ਬਜ਼ੁਰਗ ਕਹਿੰਦੇ ਵੀ ਸਾਹ ਨੂੰ ਜਿਹੜਾ ਕੁਝ ਪਾ ਜੇ ਅਗਲਾ ਉਹੀ ਚੰਗਾ ਹੁੰਦਾ ਹਾਂ, ਠੀਕ ਹੈ।
ਵੀ ਫੀਸ ਨਾਲੋਂ। ਇਹ ਵੀ ਠੀਕ ਹੈ ਨਾ।
ਨਹੀਂ ਉਹ ਕੀ ਫਾਇਦਾ ਵੀਰੇ, ਮੂਤ ਦੇ ਪੈਸੇ ਲੈਣ ਆ ਯਾਰ ਤੈਨੂੰ। ਹਾਂ, ਇਹ ਬੱਕਰੀ ਮੱਖੀ ਚੀਨੀ ਸੀਗੀ ਜੀ।
ਕਿੰਨੇ ਮਹੀਨੇ ਲਊਗਾ ਹੈਗਾ? 8 ਅੰਕ ਦਾ?
ਇਹ 8 ਮਹੀਨਿਆਂ ਦਾ ਹੋ ਗਿਆ ਜੀ। ਇਹ
ਬੱਕਰਾ ਖੜਾ ਇੱਕ ਆਪਣੇ ਕੋਲ 170 ਕਿਲੋ ਬੋਡੀ weight ਦਾ।
ਅੱਛਾ, ਹੁਣ ਹੈਗਾ ਗਾ ਵੀ 170 kg।
ਪੂਰੇ ਆਪਣੇ ਹਾਂਜੀ, 170 kilo ਪੂਰੇ ਪੰਜਾਬ 'ਚ ਆਪਾਂ ਚੈਲੰਜ ਕਰਦੇ ਆਂ ਵੀ ਬੱਕਰਾ ਨਹੀਂ ਹੈਗਾ ਉਹਦਾ।
ਅੱਛਾ,
ਇੱਕ ਨੰਬਰ ਕੁਆਲਿਟੀ ਆ ਜੀ।
ਬੱਚੇ ਵਧੀਆ ਪਾਉਂਦਾ ਡੱਬੇ ਫਿਰ?
ਬੱਚੇ ਪੂਰੇ ਵਧੀਆ ਜੀ, ਲਾਲ ਡੱਬੇ ਵੀ ਆਉਂਦੇ ਆ, ਨਾਗਰੇ ਡੱਬੇ ਵੀ ਆਉਂਦੇ ਆ, ਲੋਹੇ ਡੱਬੇ ਵੀ ਆਉਂਦੇ ਆ। ਲੱਖ ਰੁਪਈਆ ਜੀ।
1.5 ਲੱਖ ਲੱਗਿਆ ਹੋਇਆ ਪਹਿਲਾਂ ਕੁਛ ਮਾੜਾ ਮੋਟਾ ਕਿਆ?
ਹਾਂਜੀ ਹਾਂ, ਹਾਂਜੀ ਹਾਂ। ਇਹ ਤੇ 80,000 ਰੁਪਈਆ ਵੀ ਲੱਗਿਆ ਜੀ, 85 ਵੀ ਲੱਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਸਮੇਂ ਦੋਸਤੋ ਆਪਾਂ ਪਹੁੰਚ ਚੁੱਕੇ ਆਂਗੇ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਵਿੱਚ। ਅੱਜ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ ਵੀ ਤੁਸੀਂ ਜਾਣਦੇ ਹੋ ਸਾਰੇ, ਸਕਰੀਨ ਤੇ ਨੰਬਰ ਹੁੰਦੇ ਨੇ, ਪਹੁੰਚ ਵੀ ਸਕਦੇ ਹੋ ਵੇਚਣ ਦੇ ਲਈ। ਅੱਜ ਅਮਰੀਕ ਬਾਈ ਹੋਰਾਂ ਨੇ ਮੰਡੀ 'ਚੋਂ ਬੱਕਰਾ ਖਰੀਦਿਆ, ਵਜਨ ਦਾ ਬਹੁਤ ਭਾਰਾ ਤੇ ਪੇਟ ਬਹੁਤ ਵੱਡਾ ਗਾ ਨਾ। ਬੱਕਰਾ ਗਰਮ ਜ਼ੋਰ ਥੋੜ੍ਹਾ ਜਿਹਾ ਜ਼ਰੂਰ ਆ। ਇਹਦੀ ਬਾਬਤ ਆਪਾਂ ਪੁੱਛਦੇ ਹਾਂ ਗੱਲਬਾਤ। ਅਮਰੀਕ ਆ ਜਿਹੜਾ ਮੁੰਡਾ ਬੱਕਰੇ ਬੁੱਕਰੇ ਬਹੁਤ ਭੇਜਦਾ ਬਾਹਰ, ਬੱਕਰੀਆਂ ਭੇਜਦਾ ਗਾ ਨਾ, ਬਹੁਤ ਵਧੀਆ ਕਾਰੋਬਾਰ ਆ। ਚੱਲ ਚੰਗੀ ਗੱਲਬਾਤ ਆ। ਕੀ ਹਾਲ ਆ ਅਮਰੀਕ?
ਵਧੀਆ ਵੀਰੇ ਤਰਸੇਮ ਬਾਈ।
ਠੀਕ ਹੈ ਗੱਲਬਾਤ ਆ।
ਹਾਂਜੀ ਹਾਂਜੀ,
ਅੱਛਾ, ਐਂ ਦੱਸ ਵੀ ਕਿਵੇਂ ਆ ਬੱਕਰਾ ਇਹ?
ਬੱਕਰਾ ਮਾਸ਼ਾਅੱਲਾ ਬਹੁਤ ਵਧੀਆ ਜੀ।
ਬੱਕਰਾ ਬਹੁਤ ਸੋਹਣਾ ਤਾਂ ਹੈਗਾ ਗਾ।
ਹਾਂਜੀ, ਇਹ ਫਰੈਸ਼ ਅੱਠ ਦੰਦ ਚ ਆ।
ਕਿੰਨੇ ਕੁ ਦੰਦਾਂ 'ਚ ਹੈਗਾ? ਵਜਨ ਦਾ
ਵਜਨ 130 125 ਕੇਜੋ ਆ।
ਇੰਨਾ ਹੋਊਗਾ?
ਹਾਂਜੀ ਹਾਂਜੀ, ਆਰਾਮ ਨਾਲ।
ਹੋਰ ਕਰ ਜੂਗਾ ਕੀ ਲੱਗਦਾ?
ਨਹੀਂ, ਇਹ ਬੱਕਰੇ ਦਾ ਵਜਨ ਬਹੁਤ ਫੜੂਗਾ।
ਹੋਰ ਵੀ ਕਰੂਗਾ ਜਨਾ? 1.5 ਕੁਇੰਟਲ ਲੱਗ ਜਾਦਾਗਾ।
ਹਾਂਜੀ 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 ਹਾਂਜੀ, 1.5 ਕੁਇੰਟਲ ਆਰਾਮ ਨਾਲ।
ਅੱਛਾ,
ਇਹ ਬੰਦਾ ਵਸੀਮ ਭਾਈ ਆ, ਬਾਬੂ ਬਾਈ ਕਾ ਆਪਣੇ ਇੱਥੋਂ ਸਾਂਗਲੀ ਤੋਂ।
ਹਾਂ, ਯਾਨੀ ਕਿ ਬਾਹਰ ਦਿੱਤਾ ਹੈ ਬੱਕਰਾ ਤੁਸੀਂ ਨੇ।
ਨਹੀਂ, ਹਲੇ ਦਿੱਤਾ ਤਾਂ ਨਹੀਂ ਹੈਗਾ, ਲਿਆ ਤਾਂ ਆਪਾਂ ਹੀ ਆ, ਪਰ ਇਹ ਕਹਿੰਦਾ ਵੀ ਅਮਰੀਕ ਵੀ ਮੈਂ ਰੱਖਣਾ ਬੱਕਰਾ, ਇਹਦਾ ਬੱਕਰਿਆਂ ਦੇ ਕੰਮ ਆ।
ਓਕੇ, ਯਾਨੀ ਕਿ ਤੁਸੀਂ ਕੇਰਾਂ ਤਾਂ ਆਪਦੇ ਲਈ ਲਿਆ ਇਹ?
ਹਾਂਜੀ ਹਾਂਜੀ,
ਕੇਰਾਂ ਤਾਂ ਬਾਈ ਨੇ ਆਪਣੇ ਲਈ ਲਿਆ ਗਾ। ਬਾਕੀ ਜਿਵੇਂ ਗੱਲਬਾਤ ਬਣੂ ਮਿਲੂ।
ਬੱਕਰਾ ਤੋੜ ਕੇ ਦਿਖਾਈ ਬਾਬੂ।
ਝਾਲਰ ਜੱਪਾ ਜਿਹਾ ਦਿਖਾਈ, ਇਹਦਾ ਬਹੁਤ ਬੜਾ ਹੈਗਾ ਯਾਰ। ਗਰਮ ਹੈਗਾ ਨਾ ਬੱਕਰਾ?
ਬਹੁਤ ਗਰਮ, ਮਾਰਦਾ ਬਹੁਤ ਆ ਬੱਕਰਾ।
ਹੂੰ, ਇਹ ਬੰਨਿਆ ਹੋਇਆਗਾ?
ਬੰਨਿਆ ਹੋਇਆ, ਸੰਗਲ ਪਾਇਆ ਮੈਂ ਵਾਲਾ ਵੀ।
ਸੰਗਲ ਮੈਂ ਇਸ ਵਾਲਾ ਹੀ ਪਾਇਆ ਹੋਇਆਗਾ।
ਸੀਨਾ ਦੇਖ ਲੈ, ਡਬਲ ਹੱਡੀ ਚ ਬੱਕਰਾ।
ਸੀਨਾ ਬਹੁਤ ਵੱਡਾ ਹੈਗਾ। ਦਿਖਾਈ ਮਾੜਾ ਜਿਹਾ ਲਵੇ ਹੋ ਕੇ ਦਿਖਾ ਯਾਰ।
ਦੇਖ ਮਾਰਦਾ ਵੀ ਬਹੁਤ।
ਰੱਸੇ ਵੀ ਮੈਨੂੰ ਲੱਗਦਾ ਤਿੰਨ ਪਾ ਰੱਖੇ ਨੇ, ਇੱਕ ਨਹੀਂ ਅੱਧਾ ਨਹੀਂ।
ਦੇਖ ਭਰਨ ਨੂੰ ਜਗ੍ਹਾ ਬਹੁਤ ਆ ਤਰਸੇਵੇਂ ਦੀ।
ਇੰਨੇ ਤਾਂ ਝੋਟੇ ਦੇ ਨਹੀਂ ਪੈਂਦੇ ਹੈਗੇ। ਅੱਛਾ,
ਹਾਂ ਹਾਂ, ਸਾਰਾ ਭਰੂਗਾ ਹਲੇ ਬੱਕਰਾ,
ਵੀ ਯਾਨੀ ਕਿ ਜਿਹੜਾ ਖਾਨਦਾਨੀ ਬੰਦਾ ਇਹਨੂੰ ਉਹੀ ਭਰ ਸਕਦਾ ਹੈਗਾ, ਆਮ ਬੰਦਾ ਤਾਂ ਨਹੀਂ ਭਰ ਸਕਦਾ ਹੈਗਾ ਇਹਨੂੰ।
ਉਹੀ ਭਰ ਸਕਦਾ। ਨਹੀਂ ਨਹੀਂ ਨਹੀਂ,
ਜਿਹੜਾ ਇਹਨੂੰ ਭਰਾਈ ਕਰ ਸਕਦਾ ਉਹੀ ਭਰੂਗਾ ਨਾ।
ਇਹ ਬਾਈ ਦਾ ਭਰਾਈ ਦਾ ਕੰਮ ਹੈਗਾ।
ਅੱਛਾ, ਭਰਾਈ ਦਾ ਗਾ।
ਹਾਂਜੀ, ਇਹ ਘੱਟ ਤੋਂ ਘੱਟ 8 ਤੋਂ 10 ਬੱਕਰੇ ਪਾਲਦੇ ਆ, ਜਿਹੜੇ ਵੱਡੇ ਰਾਜਸਥਾਨ ਵਾਲੇ ਸਲੀਮ ਉਹਨਾਂ ਨੇ ਬਾਈ ਉਹਨਾਂ ਨੇ ਆ, ਉਹਨਾਂ ਤੋਂ ਵੀ ਇਹ ਬੱਕਰੇ ਲੈਂਦਾ।
ਕਿੰਨੇ ਕੁ ਬੱਕਰੇ ਪਾਲਦੇ ਨੇ ਇਹ ਬਾਈ? ਅੱਛਾ, ਹਾਂ, ਕੀ ਲੱਗਦਾ ਜੇ ਇਹਨਾਂ ਨੂੰ ਬੱਕਰਾ ਦਿੱਤਾ ਖੱਸੀ ਕਰਨਗੇ ਜਾਂ ਕਿਵੇਂ?
ਨਹੀਂ, ਖੱਸੀ ਨਹੀਂ, ਆਂਡੂ ਦੀ ਸ਼ੌਂਕ ਆ ਇਹਨੂੰ।
ਅੱਛਾ, ਬਰੀਡਿੰਗ ਵਾਸਤੇ ਵੈਸੇ ਤਾਂ ਨਾ ਬੱਕਰਾ।
ਹਾਂਜੀ ਹਾਂ, ਘਰੇ ਬੱਕਰਾ ਖੜਾ ਇੱਕ ਆਪਣੇ ਕੋਲ 170 ਕਿਲੋ ਬੋਡੀ weight ਦਾ।
ਅੱਛਾ, ਹੁਣ ਹੈਗਾ ਗਾ ਵੀ 170 kg।
ਪੂਰੇ ਆਪਣੇ ਪੂਰੇ ਹਾਂਜੀ, 170 kilo ਪੂਰੇ ਪੰਜਾਬ 'ਚ ਆਪਾਂ ਚੈਲੰਜ ਕਰਦੇ ਆਂ ਵੀ ਬੱਕਰਾ ਨਹੀਂ ਹੈਗਾ ਉਹਦਾ, ਤੇ ਉਹ ਵੀ ਇਹ ਬਾਈ ਨੂੰ ਦਿੱਤਾ ਆਪਾਂ।
ਅੱਛਾ, ਪੱਕੀ ਗੱਲ ਆ? ਉਹੀ ਨਾ ਕਹਿ ਬਾਈ ਬਣ ਕੇ।
ਨਾ ਨਾ, ਤੈਨੂੰ ਵੀਡੀਓ ਪਾ ਦਾਂਗੇ ਆਪਾਂ, ਬੱਕਰਾ ਦੇਖ ਲਈ।
ਅੱਛਾ, 170 kg ਦਾ ਕਾਲੇ ਰੰਗ ਚ?
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਨਾਸੀ ਕਲਰ ਚਾਰਾ ਲੋਹਾ।
ਅੱਛਾ, ਹੈਗਾ ਬੀਟਲ ਚ।
ਹਾਂ, ਹੈਗਾ ਬੀਟਲ ਜਾਂ।
ਠੀਕ ਗੱਲ ਹੈ ਵੀ ਬੱਕਰਾ ਤਾਂ ਆ ਵੀ ਸੋਹਣਾ ਗਾ। ਪਹਿਲੀ ਵਾਰ ਆਇਆ ਮੰਡੀ ਮੈਂ?
नहीं नहीं, दूसरी बार आया हूँ।
वैसे कहाँ से?
मैं हूँ सांगली से, मिरज गांव है, सांगली डिस्ट्रिक्ट है, गांव अपना मिरज है।
सांगली। स्टेट कौन सी पड़ जाती है?
महाराष्ट्र।
महाराष्ट्र, सांगली महाराष्ट्र से है। ठीक है, आप कैसे तैयार कर दोगे अगर आप बकरा ले लिया?
ये अपन बकरे, अभी ये बकरा बनेगा और आगे ये अपन बकरा कुर्बानी में बेचेंगे।
कितना समय हो गया आपको बकरे तैयार करते हुए जी?
बकरे तो अपन बहुत 4-5 साल से यही करते, बकरों में ही ज़्यादा काम करते हैं अपन।
एक दिन की फ्राई का कितना खर्चा आएगा फिर इसका जी?
ये इसका एक दिन का नहीं, ऐसा मतलब कि अभी इधर से 6 महीना इसकी तैयारी होगी।
6 महीने में कितना वेट कर दोगे आप?
हाँ। ये अभी मान के चलो 170 180 के लिए तो आराम लेगा कुर्बानी तक का, आराम से।
आराम से चला जाएगा, कुर्बानी के लिए जाएगा,
हाँ, कुर्बानी तक तो तैयार हो जाएगा ये।
तैयार हो जाएगा, कुर्बानी वास्ते तैयार कर दिया भाई।
हाँ, पैरों में बहुत तगड़ा है ये।
अच्छा,
मेन बकरा रहता है पैरों में, ये पैरों का बहुत तगड़ा है।
ਆਪਾਂ ਕਹਿੰਦੇ ਨਾ ਤਰਸੇਵੇਂ 48 ਇੰਚ ਦਾ
हाँ
हाँ
ਜਾਂ ਕੋਈ 47 ਇੰਚ ਦਾ ਬੱਕਰਾ ਹੈਗਾ, ਉਹ ਫਿਰ ਬੱਕਰਾ ਜੇ ਪਿੱਛੋਂ ਕੈਂਚੀ ਮਾਰਦਾ ਉਹ ਬੱਕਰਾ ਫੇਲ ਆ।
हाँ ਠੀਕ ਹੈ।
ਹਾਂ, ਹੁਣ ਇਹ ਬੱਕਰਾ ਜੇ 42 ਇੰਚ ਹਾਈਟ 'ਚ ਆ, ਪੈਰਾਂ ਦਾ ਮਜ਼ਬੂਤ ਆ।
ਹਾਂ, ਪੈਰਾਂ ਦਾ ਮਜ਼ਬੂਤ ਆ,
हाँ
ਹਾਂ, ਇਹ ਜੇ 200 ਕਿਲੋ ਵੀ ਜਾਊਗਾ ਤਾਂ ਬੱਕਰਾ ਹਿੱਲੂਗਾ ਨਹੀਂ।
ਯਾਨੀ ਕਿ ਹੱਡ ਮਜ਼ਬੂਤ ਹੋਣੇ ਜ਼ਰੂਰੀ ਨੇ।
हाँ
ਜੇ ਹੱਡਾਂ 'ਚ ਜਾਨ ਨਹੀਂ ਹੈਗੀ ਤਾਂ ਇਹ ਲੰਗੜਾ ਕੇ ਤੁਰੂਗਾ ਨਾ, ਫਿਰ ਕੁਰਬਾਨੀ ਯੋਗ ਵੀ ਨਹੀਂ ਰਹਿੰਦਾ ਹੈਗਾ ਨਾ।
हाँ।
ਇਹ ਗੱਲ ਹੈਗੀ ਹੈ ਜੀ। ਸੋਹਣੀ ਚੀਜ਼ ਲੱਗੀ, ਪੂਰਾ ਬੱਕਰਾ ਬਹੁਤ ਸੋਹਣਾ ਲੱਗਾ ਨਾ।
ਨਹੀਂ, ਇੱਕ ਗੱਲ ਆ ਨਾ, ਮੁੱਲਾਪੁਰ ਇੱਥੇ ਮੰਡੀ ਦੇ ਵਿੱਚ ਜਾਨਵਰ ਵਧੀਆ ਆਉਂਦੇ ਆ ਬਈ,
ਹਾਂ, ਮੁੱਲਾਪੁਰ ਬੱਕਰੇ ਵਧੀਆ ਆ ਜਾਂਦੇ ਹੈਗੇ।
ਬੱਕਰੇ ਕੀ ਪੱਠਾਂ ਕੀ, ਵਧੀਆ ਜਾਨਵਰ ਆਉਂਦੇ।
ਹਾਂ, ਬਹੁਤ ਸੋਹਣੇ ਜਾਨਵਰ ਆਉਂਦੇ ਹੈਗੇ। ਆਪਾਂ ਨੂੰ ਬੱਕਰਾ ਪੂਰਾ ਵਧੀਆ ਲੱਗਿਆ ਯਾਰ ਇਹ, ਹਨਾ। ਚੱਕੋ ਬਾਈ, ਇੱਕ ਬੱਕਰਾ ਹੋਰ ਲਿਆਂਦਾ ਤੁਹਾਡੇ ਵਾਸਤੇ ਨਾ, ਸੀਮਾ ਬਾਈ, ਸੀਮਾ ਪਰਜਾਪਤ। ਕੀ ਹਾਲ ਚਾਲ ਆ ਸੀਮੇ?
ਠੀਕ ਆ, ਵਧੀਆ ਬਾਈ ਜੀ।
ਠੀਕ ਹੈ ਬਾਈ, ਕਿੰਨੇ ਕ ਨਗ ਲਿਆਂਦੇ ਹੋਏ ਅੱਜ ਅਗੇ?
ਹਾਂਜੀ ਹਾਂ, ਬਹੁਤ ਵਧੀਆ ਜੀ। ਨਗ ਲਿਆਂਦੇ ਨੇ ਬਾਈ 10 11 12 ਨਗ ਲਿਆਂਦੇ ਹਾਂਜੀ।
10 11 12 ਨਗ ਨਾ। ਠੀਕ ਹੈ, ਅੱਜ ਆਪਾਂ ਬੱਕਰਾ ਦਿਖਾ ਦੀ ਫਿਰ ਤੁਹਾਡੇ ਵਾਲਾ।
ਹਾਂਜੀ ਹਾਂ, ਦਿਖਾਓ ਜੀ, ਦਿਖਾਓ ਬਿਲਕੁਲ।
ਠੀਕ ਹੈ, ਕਿੰਨੇ ਕ ਦੰਦਾਂ ਦਾ ਗਾ ਇਹ?
ਇਹ ਬਾਈ ਦੋ ਦੰਦ ਹੋ ਗਿਆ, ਚਾਰ ਦੰਦ ਦੇ ਕੱਢਿਆ ਜਾਂਦੇ ਨੇ, ਅੱਧੇ ਕੱਢ ਲਏ।
ਯਾਨੀ ਕਿ ਚਾਰ ਦੰਦ ਮੰਨ ਕੇ ਚੱਲੀ ਵੀ ਚੱਲ ਪਿਆ।
ਹਾਂ, ਚਾਰ ਦੇ ਦੰਦ ਪੂਰੇ ਕੱਢਦਾ ਸੀ, ਅੱਧੇ ਕੱਢਿਆ।
ਹਾਈਟ ਕਿੰਨੀ ਕਰੀ ਇਹਨੇ ਹੁਣ?
ਇਹਦੀ ਹਾਈਟ ਹੋ ਗਈ ਜੀ 44 ਇੰਚ ਹੋ ਗਈ ਬਾਈ ਜੀ।
ਕੀ ਲੱਗਦਾ ਕਿੰਨੀ ਤੱਕ ਜਾ ਸਕਦਾ ਇਹ?
ਇਹਦਾ ਦੇਖੋ ਜੀ, ਗੱਲ ਸੁਣੋ ਮੇਰੀ, ਮਾਲਕ ਤੰਦਰੁਸਤੀ ਰੱਖੇ, ਬੱਕਰਾ ਹੋਰ ਕਰ ਜੂ ਜੀ 2-3 ਇੰਚ ਹਾਈਟ।
ਤਿੰਨ 45 ਇੰਚ ਤਾਂ 46 47 ਇੰਚ ਜਾਊਗਾ ਯਾਨੀ ਕਿ
ਹਾਂ, 45 ਇੰਚ ਬੱਕਰਾ ਹੋ ਜੂਗਾ। ਹਾਂ ਜੀ ਹਾਂ, 45 ਇੰਚ ਤਾਂ ਪੱਕਾ ਜੀ, ਬਾਕੀ ਮਾਲਕ ਤੰਦਰੁਸਤੀ ਦੇਵੇ, ਇਹਦੀ ਵੱਧ ਵੀ ਸਕਦਾ।
44 ਇੰਚ ਤਾਂ ਤੁਸੀਂ ਕਹਿ ਹੀ ਰਹੇ ਹੋ ਨਾ।
ਹਾਂ ਜੀ ਹਾਂ, 44 ਇੰਚ ਹੋ ਗਿਆ ਜੀ।
ਨਾ ਨਾ, ਕਿਵੇਂ ਆ ਇਹ ਬੱਕਰਾ ਪਿੱਛੋਂ ਖਾਨਦਾਨ ਦਾ ਜਾਂ ਜਿਵੇਂ ਹੁੰਦਾ?
ਇਹ ਖਾਨਦਾਨ ਦਾ ਜੀ ਗਾਹਾਂ ਦੀ ਗਾਹਾਂ ਆਪਣਾ ਮਿੱਤਰ ਸੀਗਾ ਜੀ ਬੰਦਾ, ਇਹ ਬੱਚਾ ਗਿਆ ਸੀਗਾ, ਮੈਂ ਨਾਂ ਭੁੱਲ ਗਿਆ ਬੰਦੇ ਦਾ ਉਹਦਾ, ਉਹਦੇ ਘਰੇ ਬੱਚਾ ਗਿਆ ਸੀਗਾ, ਜ਼ਿਮੀਂਦਾਰਾਂ ਦੇ ਘਰੇ ਇਹ, ਉਹਨਾਂ ਤੋਂ ਲਿਆ ਆਪਾਂ, ਆਪਣੇ ਮਿੱਤਰ ਨੇ ਬੰਦੇ ਉਹ।
ਅੱਛਾ, ਓਕੇ,
ਠੀਕ ਹੈ ਜਾਂ ਨਹੀਂ? ਇਹਦੀ ਸਾਰੀ ਡਿਟੇਲ ਮੈਂ ਨਾਂ ਭੁੱਲ ਗਿਆ ਬਾਈ ਜੀ, ਉਹ ਬੰਦੇ ਜਿਹਦੇ ਚੱਲਿਆ ਸੀ ਬੱਚਾ ਇਹ, ਡੱਬ ਖੜੱਬਾ ਬੱਕਰਾ ਇਹ।
ਹਾਂ ਹਾਂ।
ਮੈਂ ਨਾ ਜੀ ਨਾ, ਕੋਈ ਕਥਾ ਨਹੀਂ, ਸਾਊ ਸੀਲ ਬੱਕਰਾ।
ਬੱਕਰੇ 'ਚ ਕੋਈ ਤਥਾ ਤਾਂ ਨਹੀਂ ਹੁਣ? ਹਾਂ,
ਠੀਕ ਹੈ ਨੀ? ਬਾਕੀ ਅੰਗਾ ਪੈਰਾਂ ਦਾ ਵੀਰੇ ਸਾਰੇ ਪਾਸਿਓਂ ਸਾਫ਼ ਆ, ਕੋਈ ਰਸੌਲੀ ਨਹੀਂ, ਕੁਛ ਹੋਰ ਨਹੀਂ।
ਮੇਨ ਤਾਂ ਐਂ ਹੁੰਦਾ ਵੀ ਤੁਰਦਾ ਫਿਰਦਾ ਹੈ, ਓਕੇ ਜਮਾ।
ਓਕੇ ਆ, ਓਕੇ ਬਾਈ, ਮਾਲ ਨਾ ਜਾਂਦਾ ਬੱਕਰਾ। ਇੱਕ ਤਾਂ ਹੁੰਦਾ ਕਹਿਣ ਦੀ ਗੱਲ ਵੀ ਜਾਂਦਾ ਗਾ ਜੀ, ਆਪਾਂ ਕਹਾਂਗੇ ਜੀ ਛੱਡ ਕੇ ਦੇਖੋ।
ਠੀਕ ਹੈ, ਛੱਡ ਕੇ ਦੇਖੋ ਫਿਰ ਪਤਾ ਲੱਗੂਗਾ ਨਾ।
ਠੀਕ ਨਹੀਂ ਗੱਲ? ਹਾਂਜੀ ਹਾਂ, ਬੱਕਰਾ ਮਾਲ ਵਾਲਾ ਜੀ, ਬਾਕੀ ਉਹਦਾ ਪਿੰਡੇ ਤੋਂ ਪਤਾ ਲੱਗ ਜਾਂਦਾ ਬਾਈ ਜੀ ਵੀ ਪਸ਼ੂ ਮਾਲ ਵਾਲਾ ਜਾਂ ਘਰੇ ਖੜੂਗਾ।
ਠੀਕ ਹੈ। ਇਹਦਾ ਰਿਜ਼ਲਟ ਕਿਵੇਂ ਰਹੇਗਾ?
ਠੀਕ ਹੈ ਜਾਂ ਨਹੀਂ? ਰਿਜ਼ਲਟ ਪੂਰਾ ਇੱਕ ਨੰਬਰ ਕੁਆਲਿਟੀ ਆ ਜੀ।
ਬੱਚੇ ਵਧੀਆ ਪਾਉਂਦਾ ਡੱਬੇ ਫਿਰ?
ਬੱਚੇ ਪੂਰੇ ਵਧੀਆ ਜੀ, ਲਾਲ ਡੱਬੇ ਵੀ ਆਉਂਦੇ ਆ, ਨਾਗਰੇ ਡੱਬੇ ਵੀ ਆਉਂਦੇ ਆ, ਲੋਹੇ ਡੱਬੇ ਵੀ ਆਉਂਦੇ ਆ।
ਠੀਕ ਹੈ।
ਠੀਕ ਹੈ ਨਹੀਂ? ਵਧੀਆ ਰੰਗ ਸੂੰਦਾ ਜੀ ਬੱਚਾ।
ਇੱਕ ਵਾਰ ਤੋਰੋਗੇ ਮਾੜਾ ਜਿਹਾ?
ਹਾਂਜੀ ਹਾਂ, ਬਿਲਕੁਲ ਤੋਰਾਂਗੇ ਜੀ।
ਉਹ ਉਧਰ ਨੂੰ ਤਾਂ ਲੈ ਜਾਓ ਤੇ ਇੱਧਰ ਨੂੰ ਲੈ ਆਓ ਬਸ। ਲੈ ਬੱਕਰਾ ਠੀਕ ਆ ਬਾਈ, ਲੈ ਆ ਬਾਈ, ਸਹੀ ਆ, ਤੁਰਦਾ ਵਗੈਰਾ ਸਹੀ ਹੈਗਾ।
ਬੱਕਰੇ 'ਚ ਵੀਰੇ ਕੋਈ ਕਥਾ ਨਹੀਂ ਹੈਗੀ।
ਹਾਂ
ਠੀਕ ਹੈ ਨਹੀਂ? ਇੱਕ ਤਾਂ ਅਗਲਾ ਹੁੰਦਾ ਵੀ ਐਂ ਆ ਜੀ ਬੱਕਰਾ ਐਂ ਤੁਰਦਾ, ਬਿੰਗਾ ਉਹ ਤੁਰਦਾ, ਸਾਰੇ ਚਾਰੇ ਰੁੱਖ।
ਹਾਂ। ਮੁੱਲ ਵਾੜੀ ਕੀ ਕਰੀਏ ਫਿਰ ਇਹਦੀ?
ਇਹਦਾ 1.5 ਲੱਖ ਰੁਪਈਆ ਜੀ।
1.5 ਲੱਖ ਲੱਗਿਆ ਹੋਇਆ ਪਹਿਲਾਂ ਕੁਛ ਮਾੜਾ ਮੋਟਾ?
ਹਾਂਜੀ ਹਾਂ, ਹਾਂਜੀ ਹਾਂ, ਇਹ ਤੇ 80,000 ਰੁਪਈਆ ਵੀ ਲੱਗਿਆ ਜੀ, 85 ਵੀ ਲੱਗਿਆ, ਲੱਗਿਆ ਹੋਇਆ ਜੀ।
ਕਿਆ ਲੱਗਿਆ ਹੋਇਆ ਇੰਨਾ? ਹਾਂ, ਕੰਨ ਬੜਾ ਸੋਹਣਾ, ਸਕਿਨ ਬੜੀ ਸਾਫ਼ ਆ ਗਈ ਹੈ ਨਾ।
ਹਾਂਜੀ, ਦਿੱਤਾ ਨਹੀਂ ਜੀ ਆਪਾਂ। ਬੱਕਰਾ ਵੀਰੇ ਕਿਸੇ ਪਾਸੇ ਨਿੰਦਣ ਦਾ ਨਹੀਂ, ਕੰਨ ਮੂੰਹ ਸਿਰ ਸਾਰੇ ਕਿਤੋਂ ਓਕੇ ਆ, ਗੁਲਾਬੀ ਕੰਨ ਵਾਲੇ ਬੱਚੇ ਛੂੰਦਾ ਜੀ।
ਠੀਕ ਹੈ। ਇੱਕ ਵਾਰ ਦਿਖਾਈ ਦੰਦ ਮਾੜੇ ਜੀ।
ਲਓ ਜੀ,
ਠੀਕ ਆ ਬਾਈ,
ਕੋਈ ਗੱਲ ਜਿਹੜੀ ਗੱਲ ਹੋਊ ਵੀਰੇ ਉਹੀ ਦੱਸਾਂਗੇ, ਕੋਈ ਗੱਲ ਝੂਠ ਨਹੀਂ ਕਹਾਂਗੇ।
ਸਹੀ ਹੈ।
ਠੀਕ ਹੈ ਜਾਂ ਨਹੀਂ? ਇੱਕ ਤਾਂ ਅਗਲਾ ਹੁੰਦਾ ਕਹਿੰਦਾ ਜੀ ਸਾਡਾ ਬੱਕਰਾ 2 ਦੰਦ ਆ ਜਾਂ 4 ਦੰਦ ਹੁੰਦਾ ਜਾਂ 6 ਦੰਦ ਹੋ ਗਿਆ, ਵਿੱਚ ਬੰਦੇ ਕਹੀ ਜਾਂਦੇ ਵੀ 2 ਦੰਦ ਆ ਜੀ, ਹੁੰਦਾ ਬੱਕਰਾ 6 ਦੰਦ ਜਾਂ ਪੂਰੇ ਦੰਦ ਹੁੰਦਾ।
80 ਘਰ ਲੱਗਿਆ ਕੋਰੇ?
ਹਾਂ ਨਹੀਂ ਜੀ, ਘਰ ਲੱਗਿਆ।
ਅੱਛਾ,
ਉਹ ਬੱਚੇ ਬੈਠੇ ਜੀ, ਰਿਜ਼ਲਟ ਇਹਦਾ ਉਹ ਆ ਕੱਢੀ ਪੁੱਤ ਬਾਰੇ ਓਏ।
ਦਿਖਾਈ, ਕੱਢੀ ਮਾੜਾ ਜਿਹਾ, ਕੱਢੀ ਮਾੜਾ ਜਿਹਾ ਇੱਥੇ ਜੇ। ਇਸ ਇਹਦਾ ਰਿਜ਼ਲਟ ਹੈਗਾ।
ਹਾਂ ਹਾਂ, ਇਹਦਾ ਰਿਜ਼ਲਟ ਇਹਦਾ ਬੱਚਾ ਨਾਲ ਲੈ ਕੇ ਆਈ।
ਠੀਕ ਹੈ।
ਇੱਕ ਤਾਂ ਗੱਲ ਹੁੰਦੀ ਆ ਵੀ ਅਗਲਾ ਉਹੀ ਕਹਿੰਦਾ, ਕਹਿੰਦੇ ਨਹੀਂ ਜੀ, ਦਿਖਾਉਣੇ ਆ ਅਗਲੇ ਨੂੰ ਵੀ ਰਿਜ਼ਲਟ ਦੇਖੋ ਬੱਚੇ ਦਾ।
ਹਾਂ, ਦਿਖਾਉਂਦੇ ਆ। ਸਹੀ ਆ। ਲੈ ਬੱਚਾ ਦਿਖਾ ਦਿੰਦੇ ਬਈ, ਉਹ ਹੈਗਾ ਉਹਦਾ ਤੇ ਜਿਵੇਂ ਵੀ ਹੈਗਾ ਉਹ ਦਿਖਾਉਂਦੇ ਹੈਗੇ ਅਸੀਂ ਤੁਹਾਨੂੰ।
ਠੀਕ ਹੈ ਜਾਂ ਨਹੀਂ? ਹਾਂ,
ਉਹ ਬੱਕਰਾ ਕੱਦ ਕਾਠ ਦਾ ਪੂਰਾ ਯਾਰ ਹਨਾ।
ਪੂਰਾ ਜੀ ਪੂਰਾ।
ਵਜਨ ਐਸਟੀਮੇਟ ਜਾਂ ਕੀ ਹੋਊਗਾ? ਹੈਗਾ 70-80 ਕਿਲੋ
ਇਹਦਾ ਵਜਨ ਹੋਊਗਾ ਜੀ 85 ਕਿਲੋ, 85 ਜਾਂ 90 ਦੇ ਵਿੱਚ ਹੋਊ ਵਜਨ।
ਹੋਊਗਾ ਨਾ।
ਹਾਂਜੀ ਹਾਂ, ਪੂਰੀ ਐਨ ਇੱਕ ਨੰਬਰ ਬੱਕਰਾ ਜੀ, ਕਿਸੇ ਘਾਟ ਦੀ ਚੀਜ਼।
ਪੂਛ ਵੀ ਐ ਨਾ ਖੜਮੀ ਪਤੰਦਰ ਦੀ। ਹਾਂ,
ਆਹ ਦੇਖੋ ਜੀ ਰਿਜ਼ਲਟ।
ਨਾਗਰ ਆ ਗਿਆ ਨਾ।
ਹਾਂ ਜੀ ਹਾਂ, ਸਾਰੇ ਇਹ ਖੀਰਾ ਜੀ, ਇਹ 9-10 ਮਹੀਨਿਆਂ ਦਾ ਹੋ ਗਿਆ ਬਾਈ ਜੀ।
ਕਿੰਨੇ ਟਾਈਮ ਦਾ ਹੋਊਗਾ ਇਹ? 9-10 ਮਹੀਨਿਆਂ ਦਾ।
ਹਾਂ ਜੀ ਹਾਂ,
ਇਹਦਾ ਮਗਨ ਨੂੰ ਐਂ ਲੱਗਦਾ ਕੱਦ ਇਹਨੂੰ ਵੀ ਕੱਟੂ ਯਾਰ।
ਹਾਂ ਜੀ ਹਾਂ,
ਉਹ ਵੀ ਤਾਂ ਚੋਗੇ ਦਾ ਦੰਦ ਹੁਣ ਕੱਢਿਆ ਉਹ।
4 ਦੰਦ ਦੇ ਕੱਢੇ ਨਾ, ਤੁਸੀਂ ਦੇਖੇ ਤਾਂ ਹੈਗੇ ਬਾਈ ਜੀ ਹੁਣ,
ਹਾਂ, ਇਹ ਬੱਚਾ ਵੀ ਸੋਹਣਾ ਗਾ। ਲੈ
ਸਾਰੇ ਰੰਗ ਸੂੰਦਾ ਜੀ।
ਇਹਨਾਂ ਨੇ ਬਾਟੀ 'ਚ ਕਰਕੇ ਹੁਣ ਵੀ ਦੁੱਧ ਪੀਂਦੇ ਆ ਦੋਨੇ ਹੀ।
ਕਿੰਨਾ ਦੋਨੇ ਦੁੱਧ ਪੀਂਦੇ ਆ?
ਹਾਂ ਜੀ ਹਾਂ,
ਦੁੱਧ ਪੀਂਦਾ ਜਾਂ ਦੁੱਧ ਹੁਣ ਬਾਟੀ 'ਚ ਪੀ ਲੈਣਾ।
ਦੋਏ ਦੋਏ ਬੱਕਰੇ ਬਾਟੀ 'ਚ ਦੁੱਧ ਕੱਢ ਕੇ ਪੀਂਦੇ ਨੇਗੇ।
ਹਾਂ ਜੀ ਹਾਂ, ਚੋਕੇ ਬੱਕਰੀਆਂ ਦਾ ਸਪੈਸ਼ਲ ਪਿਲਾਉਣੇ ਆ ਵੀਰੇ।
ਓਕੇ। ਅੱਛਾ,
ਚੋਕੇ ਬੱਕਰੀਆਂ ਦਾ, ਜਦੋਂ ਬੱਕਰੀਆਂ ਮਾਲ ਬਾਹਰੋਂ ਆਉਂਦਾ ਆਪਣਾ, ਜਦੀ ਰੱਖੀ ਦਾ ਭਾਂਡਾ ਚੋਕੇ, ਇਹਨਾਂ ਨੇ ਕਿਤੇ ਨਹੀਂ ਜਾਣਾ, ਬਾਟੀ ਤੇ ਆ ਕੇ ਖੜਨਾ ਵੀ ਸਾਨੂੰ ਪਹਿਲਾਂ ਦੁੱਧ ਪਿਲਾਓ ਫਿਰ ਬਾੜੇ 'ਚ ਜਾਵਾਂਗੇ।
ਹਾਂ ਹਾਂ, ਫੇਰ ਬਾੜੇ ਜਾਣਾ ਹੈ।
ਹਾਂ ਜੀ ਹਾਂ, ਪ੍ਰੈਕਟੀਕਲ ਸਾਰਾ ਕੁਝ ਓਕੇ ਆ ਬਾਈ ਜੀ। ਠੀਕ ਹੈ ਨੀ?
ਹਾਂ,
ਗਾਰੰਟੀ ਲੈ ਕੇ ਦਵਾਂਗੇ ਜਿਹੜੀ ਗੱਲ ਹੋਊ ਬੱਕਰੇ ਦੀ।
ਠੀਕ ਹੈ।
ਠੀਕ ਹੈ, ਜੇ ਕਿਸੇ ਵੀਰ ਨੇ ਲੈਣਾਗਾ।
ਹਾਂ,
ਬਾਕੀ ਆਮ ਖਾਸ ਵੀਰੇ ਜਿਵੇਂ ਪਿੰਡ ਚੋਂ ਬਾਹਰੋਂ ਬੱਕਰੀਆਂ ਤੇ ਅਸੀਂ ਉਵੇਂ ਛੱਡਦੇ ਹੈ ਨਹੀਂ, ਜਿਵੇਂ ਕੋਈ ਖਾਸ ਬੰਦਾ ਮਿੱਤਰ ਮੇਲੀ ਆ ਉਹਨਾਂ ਤੇ ਛੱਡਦੇ ਆ ਜੀ ਬੱਕਰੇ।
ਐਦਾਂ ਨਹੀਂ ਹੈਗਾ ਯਾਨੀ ਕਿ।
ਹਾਂ ਵੀਰੇ, ਜਿਵੇਂ ਹੁਣ ਪਿੰਡ ਚੋਂ ਕੋਈ ਬੱਕਰੀ ਲੈ ਆਇਆ, ਫੀਸ ਬਾਈ ਅਸੀਂ ਤਾਂ ਕਦੇ ਕਿਸੇ ਤੋਂ ਮੰਗੀ ਨਹੀਂ ਯਾਰ।
ਫੀਸ ਕਿੰਨੀ ਕੁ ਲੈ ਲੈਣੇ ਵੈਸੇ? ਅੱਛਾ,
ਠੀਕ ਹੈ ਨੀ? ਉਹ ਸਿਆਣੇ ਬਜ਼ੁਰਗ ਕਹਿੰਦੇ ਵੀ ਸਾਹ ਨੂੰ ਜਿਹੜਾ ਕੁਛ ਪਾ ਜੇ ਅਗਲਾ ਉਹੀ ਚੰਗਾ ਹੁੰਦਾ।
ਵੀ ਫੀਸ ਨਾਲੋਂ ਇਹ ਵੀ ਠੀਕ ਆ ਨਾ।
ਹਾਂ ਠੀਕ ਹੈ ਨੀ? ਉਹ ਕੀ ਫਾਇਦਾ ਵੀਰੇ ਮੂਤ ਦੇ ਪੈਸੇ ਲੈਣ ਆ ਯਾਰ, ਤੈਨੂੰ ਸਹੀ ਗੱਲ ਦੱਸਾਂ ਮੈਂ, ਠੀਕ ਨਹੀਂ ਗੱਲ?
ਕ੍ਰੋਸਿੰਗ ਫੀਸ ਲੈਣੀ।
ਹਾਂ, ਆਹੋ, ਫਿਰ ਹੋਰ ਹੁਣ ਕੀ ਆ ਵੀਰੇ, ਪਿੰਡ 'ਚ ਪਹਿਲਾਂ ਸਾਹਨ ਸੜਦੇ ਹੁੰਦੇ ਸੀ ਯਾਰ।
ਹਾਂ।
ਉਹਨੂੰ ਕਿਹੜਾ ਫੀਸ ਦਿੰਦਾ ਸੀ, ਕਿਹੜਾ ਲੈਂਦਾ ਸੀਗਾ।
ਹਾਂ,
ਅਗਲਾ ਕੋਈ ਗੁੜ ਪਾ ਗਿਆ, ਕੋਈ ਦਾਣਾ ਪਾ ਗਿਆ, ਕੋਈ ਛੋਲੇ ਪਾ ਗਿਆ, ਐ ਹੁੰਦੀ ਆ ਜੀ ਗੱਲ ਬਸ, ਸੇਵਾ ਹੀ ਹੁੰਦੀ ਆ ਜੀ ਬਸ।
ਉਹੀ ਖਰਾਬ ਸੇਵਾ ਹੀ ਹੁੰਦੀ ਸੀ ਉਹਦਾ। ਠੀਕ ਹੈ, ਲੈ ਵੀ ਬੱਚਾ ਦਾ ਰਿਜ਼ਲਟ ਤੁਸੀਂ ਦੇਖ ਲਓ, ਕੰਨ ਕੁੰਨ ਪੂਰਾ ਲੱਗਾ ਹੋਇਆ ਹੈਗਾ, ਖੀਰਾ ਹੈਗਾ।
ਠੀਕ ਹੈ ਜਾਂ ਨਹੀਂ?
ਹਾਈਟ ਹੋ ਗਈ ਉਹ ਇਹਦੀ 37
ਹਾਂ, 37 38 ਹੋਊਗਾ ਜੀ।
ਹਾਂ, 37 38 ਇੰਚ।
37 ਤਾਂ ਹੋਇਆ ਹੋਊਗਾ ਨਾ।
10 ਮਹੀਨੇ ਦਾ ਇਹਨੇ ਦੁੱਗੇ ਤੇ 40 ਤੋਂ ਪਲੱਸ ਜਾਊਗਾ ਜੀ,
ਦੁੱਗਾ 40 ਪਲੱਸ ਲੰਘ ਜੂ,
ਹਾਂ ਜੀ ਹਾਂ।
ਪਲੱਸ ਜਾਊਗਾ, ਕਿਉਂਕਿ ਹਾਲੇ 12 ਮਹੀਨੇ ਦੇ ਇਹਨੇ ਦੁੱਗਾ ਹੋਣਾ।
ਸੇਵਾ ਰਹੀ ਤਾਂ ਲੰਘ ਜੂਗਾ ਨਾ। ਇਹ ਕਿੰਨੇ ਦੰਦ ਆ ਗਿਆ ਬਾਈ?
ਇਹ ਦੋ ਦੰਦ ਆ ਬਾਈ ਜੀ ਅਜੇ।
ਹਾਈਟ
ਹਾਈਟ ਇਹ 40 ਪਲੱਸ ਹੋਊ ਜੀ, 41 ਇੰਚ ਹੋ ਗਿਆ ਜੀ।
ਹੋਊਗਾ ਹੋਊਗਾ ਇੰਨਾ?
ਹਾਂ ਜੀ ਹਾਂ, ਹਾਂ ਜੀ ਹਾਂ, ਬਿਲਕੁਲ।
ਹਾਂ
ਲਓ ਜੀ,
ਠੀਕ ਹੈ। ਦੰਦਾਂ ਦਾ ਕੀ?
ਇਹ ਦੋ ਦੰਦ ਹੋਇਆ ਬਾਈ ਜੀ। ਇਹ ਰਮਜ਼ਾਨ ਲਵੇ ਸੀਗਾ ਜਿਹੜਾ ਵੱਡਾ ਬੋਕ ਕਾਲਾ ਬੱਕਰਾ, ਬੜਾ ਬੱਕਰਾ ਸੀਗਾ, ਉਹ ਬੱਕਰੇ ਦਾ ਪੁੱਤ ਆ ਜੀ ਇਹ, ਜਿਹੜਾ ਇੱਥੋਂ ਬਾਬਾ ਮੁੱਲਾਪੁਰ ਆਹੀ ਮੰਡੀ 'ਚ ਵਿਕਿਆ ਸੀਗਾ ਜੀ ਉਹ।
ਹੂੰ ਹੂੰ ਹਾਂ ਹਾਂ ਠੀਕ ਹੈ। ਓਕੇ। ਉਹ ਮੈਨੂੰ ਲੱਗਦਾ ਲੱਖ ਤੋਂ ਉੱਪਰ ਵਿਕਿਆ ਸੀ ਨਾ।
ਹਾਂ, ਉਹ ਲੱਖ ਰੁਪਏ ਤੋਂ ਬਾਹਰ ਵਿਕਿਆ ਸੀਗਾ ਜੀ।
ਓਕੇ।
ਉਹ ਬਾਬੇ ਦੀ ਮੁਹੱਬਤ, ਬਾਬਾ ਕਹਿੰਦਾ ਵੀ ਮੇਰੇ ਜਾਣ ਪਛਾਣ ਵਾਲੇ ਬੰਦੇ ਨੇ, ਠੀਕ ਨਹੀਂ ਗੱਲ।
ਹਾਂ
ਫਿਰ ਬਾਕੀ ਪੈਸੇ ਨਾਲੋਂ ਬਾਈ ਜੀ ਬੰਦੇ ਦੀ ਅਹਿਮੀਅਤ ਅਸੀਂ ਜ਼ਿਆਦਾ ਰੱਖਦੇ ਹਾਂ, ਠੀਕ ਨਹੀਂ ਗੱਲ।
ਠੀਕ ਹੈ। ਹੂੰ ਹੂੰ
ਪੈਸੇ ਪਿੱਛੇ ਨਹੀਂ ਮੇਨ ਜਾਂਦੇ ਹੈਗੇ।
ਆਹ ਦੇਖੋ, ਇਹ ਬੱਚੇ ਸਾਰੇ ਉਹਨਾਂ ਦੇ ਨੇ, ਖੀਰੇ ਬੱਚੇ ਇਹ
ਬਾਬਾ ਜੀ ਨੂੰ ਦਿੱਤਾ।
ਇਹ ਦੋਏ,
ਆਹ ਖੀਰਾ, ਆਹ ਦੋ ਦੰਦ ਆ, ਆਹ
ਦੂਸਰਾ ਇਹ ਕੱਢਿਆ ਵਾ।
ਹਾਂ
ਖੀਰਾ ਗਾ,
ਹਾਂ, ਸਾਰੇ ਆਪਣੇ ਉਹਦੇ ਬੱਚੇ ਨੇ।
ਇਹ ਦੋਏ ਬੱਚੇ ਉਸੇ ਦੇ ਨੇ।
ਉਸੇ ਦੇ ਨੇ।
ਉਹ ਵੀ ਲਿਆ।
ਠੀਕ ਹੈ। ਆਹ ਮਤ ਸਿੰਗ ਜਿਹਾ ਕਿਵੇਂ ਸ਼ੁਰੂ ਹੋਇਆ ਹੋਇਆ ਤਾਂ?
ਇਹ ਸਿੰਘ ਜਾਣੀ ਜੀ, ਇਹਨੂੰ ਡਾਣੀ ਲੱਗ ਗਈ ਸੀ
ਇਹ ਤਾਂ ਕਈ
ਅੱਛਾ,
ਬਾਲ, ਹਾਂ ਛਿੱਲ ਜਾ ਗਿਆ।
ਜਦੋਂ ਚਿੰਗਾਂ ਵੱਢਦੇ ਆ ਬਾਈ
ਐਂ ਲੱਗਦਾ ਜਿਵੇਂ।
ਉਹ ਦੇਖਾ ਬੰਦੇ ਝਿੰਗਾ
ਜੀ,
ਹਾਂ
ਵੜਦੇ ਬੱਚੇ, ਪਸ਼ੂ ਭੱਜ ਕੇ ਆਉਂਦੇ।
ਉੱਤੋਂ ਆਉਂਦੀ ਆ ਕਲਮ ਦਾ, ਉਹ ਵੱਢਦੇ ਆ, ਤਿੱਖੀ ਹੁੰਦੀ ਆ, ਉਹ ਲੱਗ ਗਈ ਇਹਦੇ ਮਾੜੀ ਜੀ ਵਿਚਾਰੇ ਦੇ।
ਓਕੇ।
ਹੁਣ ਤਾਂ ਠੀਕ ਆ, ਓਕੇ ਆ ਸਾਰਾ ਕੁਛ।
ਇਹ ਕਿੰਨੇ ਮਹੀਨਿਆਂ ਦਾ ਕਹਿੰਦੇ ਹੋ?
ਇਹ ਵੀ 8 ਮਹੀਨੇ ਦਾ ਜੀ ਖੀਰਾ ਬੱਚਾ।
ਉਸੇ ਬੱਚੇ ਬੱਕਰੇ ਦਾ ਕੀ ਮੰਗਿਆ ਦੋਵਾਂ ਦਾ ਡਾਡਾ?
ਉਹੀ ਬੜੇ ਬੱਕਰੇ ਦਾ, ਬੜੇ ਬੱਕਰੇ ਦਾ ਜੀ।
ਹਾਂਜੀ, ਇਹਨਾਂ ਦਾ ਫੋਨ ਤੇ ਕਰਾਂਗੇ ਜੀ।
ਇਹਦਾ ਕੀ ਮੰਗਿਆ ਇਹਦਾ?
ਹਾਂ, ਵੀਡੀਓ ਚ ਨਹੀਂ।
ਕੁਛ ਤਾਂ ਮੰਗੀ ਹੋਊਗਾ।
ਹਾਂਜੀ, ਮੌਕੇ ਦਾ
ਡਿਮਾਂਡ ਬਾਈ ਮੌਕੇ ਦਾ ਸੌਦਾ ਕਰਾਂਗੇ ਜੀ।
ਅੱਛਾ
ਸੌਦਾ ਆ, ਵਧੀਆ ਨਹੀਂ ਲੱਗਦਾ ਜੀ ਵੀਡੀਓ।
ਐਂ ਠੀਕ ਹੈ ਨਹੀਂ ਕਹਿੰਦੇ ਵੀ ਅਗਲਾ ਫਿਰ ਵੀਡੀਓ ਤੇ ਅਗਲਾ ਕਹਿੰਦਾ ਯਾਰ ਤੁਸੀਂ ਐਂ ਕਹਿੰਦੇ ਹੋ, ਤੁਸੀਂ ਐਂ ਕਹਿੰਦੇ ਹੋ।
ਠੀਕ ਹੈ
ਜਦੋਂ ਫੇਸ ਟੂ ਫੇਸ ਬਹਿੰਦਾ ਨਾ ਅਗਲਾ, ਬਣ ਠਣ ਕੇ ਫੇਰ ਹੀ ਸੌਦਾ ਹੁੰਦਾ, ਫੇਰ ਹੀ ਨਜ਼ਾਰਾ ਆਉਂਦਾ, ਫੇਰ ਹੀ ਵੇਚਣ ਦਾ ਸਵਾਦ ਆਉਂਦਾ ਵੀਰੇ।
ਖੀਰੇ ਬੱਚੇ ਆ,
ਠੀਕ ਹੈ।
ਆਹ ਬੱਚਾ ਆ ਗਿਆ ਮੱਖੀ ਚੀਨਾ, ਆਹ ਦੇਖੋ
ਇਹ ਵੀ ਬੱਚੇ ਸਾਰੇ ਉਹਨਾਂ ਦੇ ਹੀ ਆ। ਹਾਂ
ਇਹ ਮੱਖੀ ਚੀਨਾ
ਹਾਂਜੀ, ਇਹ ਮੱਕੀ ਚੀਨੀ ਬੱਕਰੀ ਸੀਗੀ, ਉਹਦਾ ਤਾਂ ਮੱਕੀ ਚੀਨਾ ਅੱਜ ਚੱਲ ਗਿਆ ਕਰਾਂਗੇ ਸਾਰੇ ਕੱਢ।
ਇਹ।
ਪਿਓ ਕਾਲਾ ਸੀਗਾ।
ਹਾਂ, ਇਹ ਬੱਕਰੀ ਮੱਖੀ ਚੀਨੀ ਸੀਗੀ ਜੀ।
ਆ ਵੀ ਖੀਰਾ ਬੱਚਾ।
ਕਿੰਨੇ ਮਹੀਨੇ ਲਊਗਾ ਹੈਗਾ? 8 ਅੰਕ ਦਾ?
ਇਹ 8 ਮਹੀਨਿਆਂ ਦਾ ਹੋ ਗਿਆ ਜੀ ਇਹ।
ਹਾਂ, 8 ਮਹੀਨੇ ਦੇ ਬੱਚੇ ਨੇ ਜੀ ਇਹ, 7 ਮਹੀਨੇ ਦੇ ਆ ਇਹ ਦੋਨੋਂ, 8-8 ਮਹੀਨੇ ਦੇ
ਆਹ 8-8 ਮਹੀਨਿਆਂ ਦਾ, ਇੱਕ ਉਹ ਕਾਲਾ ਪਰਲਾ, ਇੱਕ ਆਹ ਮੱਖੀ ਚੀਨਾ।
ਉਹ 7-7 ਮਹੀਨਿਆਂ ਦੇ।
ਆਹ 7 ਮਹੀਨਿਆਂ ਦਾ ਬੱਚਾ
ਆ, 7 ਮਹੀਨੇ ਦਾ ਬੱਚਾ।
ਬੱਕਰਿਆਂ ਦੀ ਸੇਲ ਲਾ ਰੱਖੀ ਅੱਜ ਤਾਂ ਪਤੰਦਰੋਂ ਹੈ।
ਆਹ ਵਿਚਾਲੇ। ਹਾਂਜੀ ਹਾਂ, ਕਿਰਪਾ ਜੀ ਮਾਲਕ ਦੀ।
ਬੱਕਰੇ ਯਾਨੀ ਕਿ ਬੱਕਰੇ ਹੀ ਬੱਕਰੇ ਨੇ, 6-7 ਬੱਕਰੇ ਹੋ ਗਏ ਬਾਈਆਂ ਕੋਲੇ।
ਹਾਂਜੀ ਹਾਂ, ਕਿਸੇ ਵੀ
ਲੈ ਵਿਕਾਊ ਨੇ ਸਾਰੇ।
ਹਾਲੇ ਤਾਂ ਹੋਰ ਵੀ ਖੜੇ ਆ ਜੀ ਘਰੇ ਵੱਡੇ।
ਹੋਰ ਵੀ ਖੜੇ ਆ ਬਾਈ, ਕਿਸੇ ਵੀ ਕਲਰ ਦਾ, ਕੋਈ ਵੀ ਰੰਗ ਦਾ, ਜਿਹੋ ਜਿਹਾ ਅਗਲਾ ਕਹੂਗਾ, ਕੰਨ ਮੂੰਹ ਸੁਰ ਸਫੈਦ ਅੱਖਾਂ, ਮੱਖੀ ਚੀਨਾ, ਕਾਲਾ ਕਾਲਾ ਡੱਬਾ, ਲਾਲ ਡੱਬਾ, ਲੋਹਾ, ਉਹੀ ਹਾਜ਼ਰ ਆ ਜੀ।
ਅੱਛਾ ਉਹੀ ਹਾਜ਼ਰ। ਇਹ ਵੀ ਗੱਲ ਠੀਕ ਹੈ ਜੀ।
ਜਿਹੜੀ ਡਿਮਾਂਡ ਕਰੂ ਅਗਲਾ। ਉਹ ਲੋਹਾ ਬੱਕਰਾ ਆ ਗਿਆ ਹੁਣ ਬਾੜੇ 'ਚ, ਲੋਹਾ ਵੀ ਫਿਰਦਾ ਜੀ।
ਹਾਂ
ਉਹ ਆਉਂਦਾ ਲੋਹਾ ਬੱਚਾ।
ਇੱਕ ਉਹ ਆ ਗਿਆ ਲੋਹਾ ਨਾ।
ਹਾਂ, ਉਹ ਲੋਹਾ ਜੀ।
ਚਾਰ ਦੰਦ
ਇਹ ਚਾਰ ਦੰਦ ਹੋਇਆ ਜੀ ਅਜੇ।
ਲੈ ਵੀ ਚਾਰ ਦੰਦ ਹੋਊਗਾ, 42 43 ਇੰਚ ਇਹ।
ਆਹ ਲੈ ਜੀ ਪੁੱਤ ਇਹਨੂੰ ਇਹ। ਹਾਂ, ਇਹ ਚਾਰ ਦੰਦ ਆ ਜੀ। ਹਾਂ ਜੀ ਹਾਂ, ਆਹ ਲੋਹਾ ਬੱਕਰਾ ਆ ਗਿਆ ਜੀ।
ਲੋਹਾ, ਠੀਕ ਹੈ ਜੀ।
ਯਾਨੀ ਜਿਹੋ ਜਿਹਾ ਅਗਲਾ ਵੀਰੇ ਪਸੰਦ ਕਰੂਗਾ, ਡਿਮਾਂਡ ਰੱਖੂ, ਉਹੋ ਜਿਹੇ ਕਲਰ ਦਾ ਬੱਕਰਾ ਮਿਲੂਗਾ ਜੀ, ਜਿਸ ਤਰ੍ਹਾਂ ਦਾ ਵੀ ਕਹੂਗਾ ਅਗਲਾ।
ਸਹੀ ਆ। ਕਿੰਨੇ ਦੰਦ ਦੱਸਿਆ ਸੀਗਾ?
ਠੀਕ ਹੈ ਜੀ। ਇਹ ਚਾਰ ਦੰਦ ਆ ਜੀ।
ਚਾਰ ਦੰਦ। ਹਾਈਟ ਤਾਂ ਵਾਹਵਾ ਕਰ ਜਾਣੀ ਇਹਨੇ ਵੀ।
ਹਾਂ ਜੀ ਹਾਂ, ਇਹਨੇ ਵੀ ਹਾਈਟ ਪੂਰੇ ਬੱਕਰੇ ਬੜਿਆਂ 'ਚ ਹੋ ਜਾਣਾ ਜੀ।
ਸਹੀ ਆ। ਮਾਲ ਵਾਲਾ ਇਹ ਜਿਹਾ ਦੂਜਾ ਹੀ ਆ?
ਹਾਂ ਜੀ, ਸਾਰੇ ਪਸ਼ੂ ਮਾਲ 'ਚ ਜਾਂਦੇ ਆ ਬਾਈ ਜੀ।
ਹੂੰ।
ਘਰੇ ਖੜਾ ਆਪਣੇ ਲਵੇ ਕੋਈ ਨਹੀਂ, ਕਿਉਂ ਘਰੇ ਖੜੀ ਤਾਂ ਬੱਕਰੀ ਲੋਟ ਨਹੀਂ ਆਉਂਦੀ ਜੀ ਕਿਸੇ ਵੀ ਤਰ੍ਹਾਂ ਦੀ।
ਅੱਛਾ।
ਪਰੀ ਤੋਂ ਹਰੀ ਹੋ ਜਾਂਦੀ ਹੈ ਜੀ, ਥੱਲੇ ਮਿੱਟੀ ਹੋ ਜਾਂਦੀ ਹੈ। ਜਿਹੜੀ ਬੱਕਰੀ ਕਹਿੰਦੀ ਵੀ ਪਰੀ ਆ, ਬੱਕਰੀਆਂ ਦੀ ਪਰੀ ਆ, ਜਦੋਂ ਘਰੇ ਖੜ ਗਈ ਸਮਝ ਲਓ ਮਿੱਟੀ ਹੋ ਜਾਂਦੀ ਆ।
ਹਾਂ ਹਾਂ। ਓਕੇ।
ਠੀਕ ਹੈ ਨਹੀਂ? ਪਾਲੀ ਤੋਂ ਬਿਨਾਂ ਬੱਕਰੀ ਨਹੀਂ ਬਚਦੀ ਜੀ।
ਬੱਕਰੇ ਬੱਕਰੇ ਸਾਰੇ ਸੋਹਣੇ ਲਗਭਗ ਬਾਈ ਹੋਰਾਂ ਕੋਲੇ।
ਹਾਂ ਜੀ ਹਾਂ, ਠੀਕ ਆ, ਓਕੇ ਬਾਈ, ਠੀਕ ਹੈ ਜੀ।
ਚਲੋ ਠੀਕ ਆ ਵੀਰੇ, ਧੰਨਵਾਦ ਸੀ ਮੈਂ।